ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਕੱਟੀ ਦਿਖਾਉਣੀ ਹੈ, ਸੇਲ ਆ, ਤੇ ਇੱਕ ਮੋਹਰਾ ਨਸਲ ਦਾ ਕੱਟਾ ਦਿਖਾਉਣਾ ਜਿਹਦੀ ਮਾਂ ਥੱਲੇ 20 ਕਿਲੋ ਦੁੱਧ ਹਾਜ਼ਰ ਆ ਜਮਾਂ। ਚਵਾਈਆਂ ਵਗੈਰਾ ਵੀਰਾਂ ਦੇ ਬੁਲਾ ਕੇ ਹੋਈਆਂ, ਪ੍ਰੂਫ ਵਿਦ ਤੁਹਾਨੂੰ ਨਾਲ ਮਿਲੂਗਾ। ਸੋ ਪਹਿਲਾਂ ਗੱਲ ਕਰਦੇ ਆਪਾਂ ਕੱਟੀ ਬਾਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਂ ਹੈਗਾ ਜਗਸੀਰ ਸਿੰਘ, ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਆਪਣਾ ਜੀ?
9417943059।
94179430 ਤੇ ਜਿਹੜੀ ਆਪਾਂ ਵੀਰੇ ਕੱਟੀ ਦੇਖੀ ਜਾਂਦੇ, ਕਿੰਨੀ ਉਮਰ ਹੈ ਇਹਦੀ?
59। ਇਹਦੀ ਵੀਰੇ ਹੈਗੀ ਆ 15 ਮਹੀਨੇ।
15 ਮਹੀਨੇ। ਮਾਂ ਦਾ ਰਿਕਾਰਡ ਕੁਛ ਪਤਾ ਹੀ ਹੈ?
ਨਹੀਂ ਵੀਰੇ, ਆਪਾਂ ਮੱਝ ਲੈ ਕੇ ਆਏ ਸੀਗੇ, ਉਹ ਆਪਾਂ ਸੇਲ ਕਰਤੀ ਤੇ ਉਹਦਾ ਰਿਕਾਰਡ ਹੈਗਾ 15 ਲੀਟਰ, 15 ਕਿਲੋ ਦੁੱਧ ਚੋਇਆ।
ਠੀਕ, ਪਰ ਇਹ ਨਹੀਂ ਪਤਾ ਵੀ ਕਿਹੜੇ ਸੀਮਨ ਦੀ ਹੈ।
ਹਾਂਜੀ।
ਠੀਕ ਹੈ, 15 ਕਿਲੋ ਮੱਝ ਥੱਲੇ ਦੁੱਧ ਸੀਗਾ, 15 ਮਹੀਨੇ ਹੋ ਗਈ ਲਗਭਗ ਇਹਦੀ ਏਜ।
ਹਾਂਜੀ। ਹਾਂਜੀ।
ਠੀਕ ਹੈ, ਤੇ ਬਾਕੀ ਥਣ ਵਗੈਰਾ ਦੇਖ ਸਕਦੇ ਥੱਲਿਓ, ਥਣ ਆਪਾਂ ਦਿਖਾ ਦਿੰਨੇ ਆ। ਸੋ ਥਣਾਂ ਦੀ ਕੱਟੀ ਚੰਗੀ ਆ, ਸਾਫ ਸੁਥਰੀ, ਪਿੱਠ ਪੁੱਠ ਦੀ ਬਾਂਦਰ ਬਹੁਤ ਚੰਗੀ ਆ, ਸਾਫ ਸੁਥਰੀ। ਤੇ ਇਹਦੀ ਆਪਾਂ ਕੀਮਤ ਕੀ ਰੱਖੀ ਹੈ ਜੀ?
ਕੀਮਤ ਆਪਣੀ ਵੀਰੇ ਇਹਦੀ 30,000 ਰੁਪਏ, ਮੌਕੇ ਤੇ ਮਾਨਤਾਨ ਕਰ
ਗੁੰਜਾਇਸ਼ ਹੋ ਜਾਊਗੀ? ਤੋਰ ਦੀ ਵੀਰੇ ਬਾਹਰ ਨੂੰ। ਸੋ ਵੀਰੋ 15 ਮਹੀਨੇ ਕੱਟੀ ਦੀ ਏਜ ਆ, 30,000 ਰੁਪਈਆ ਕੱਟੀ ਦੀ ਇਹਦੀ ਕੀਮਤ ਰੱਖੀ ਆ ਬਾਈਆਂ ਨੇ। ਬਾਕੀ ਪਿੱਠ ਪੁੱਠ ਦੀ ਬਣਤਰ ਦੇਖੋ, ਸਾਂਭੀ ਵਗੈਰਾ ਵਧੀਆ ਹੈਗੀ।
ਆਈ
ਸੋ ਬਾਕੀ ਦੇਖੋ ਸਿੰਗ ਬਿਲਕੁਲ ਨਿੱਕਾ ਨਿੱਕਾ ਸਿੰਗ ਤੇ ਮੱਥੇ ਤੇ ਮਾੜਾ ਜਿਹਾ ਮੰਨ ਕੇ ਚੱਲੋ ਵੀ ਬੱਲ ਪੈਂਦਾ ਸਿਰ ਤੇ ਇਹਦੇ, ਤੇ ਕੱਟੀ ਚੰਗੀ ਆ, ਸਾਫ ਸੁਥਰੀ ਪਲੀ ਵੀ।
ਮੂਹਰੇ ਚ ਹੱਥ ਪਾ ਲਾ ਮੂਹਰੇ ਚ।
ਸੋ ਦੇਖੋ ਕੱਦ ਕਾਠ ਵਗੈਰਾ ਤੇ ਸਿੰਗੀ ਸੁੰਗੀ ਦੀ ਕੱਟੀ ਬਹੁਤ ਜ਼ਿਆਦਾ ਸਾਫ ਸੁਥਰੀ ਆ। ਲਗਭਗ ਮੰਨ ਕੇ ਚੱਲੀਏ ਵੀ 2 ਤੋਂ 2.5 ਮਹੀਨੇ ਦੇ ਵਿੱਚ ਸਾਂਭ ਕੇ ਕੱਟੀ ਗੱਭਣ ਹੋਣ ਦੇ ਬਿਲਕੁਲ ਕਾਬਲ ਆ ਗਈ। ਵਜਨ ਵੁਜਨ ਬਹੁਤ ਆ ਤੇ ਬਾਕੀ ਗੌਰ ਵਗੈਰਾ ਵੀ ਤਾਂ ਚੰਗੀ ਕੀਤੀ।
ਇਹਦਾ ਸਾਰਾ ਕੁਝ ਪ੍ਰੋਪਰ।
ਤੇ ਵੀਰੇ ਦੂਜੇ ਨੰਬਰ ਜਿਹੜਾ ਆਪਾਂ ਕੱਟਾ ਦੇਖੀ ਜਾਂਦੇ ਆ, ਇਹਦੀ ਕਿੰਨੀ ਕੁ ਉਮਰ ਹੋ ਗਈ?
14
ਇਹਦੀ ਵੀਰੇ ਉਮਰ ਹੋ ਗਈ 14 ਮਹੀਨੇ ਹੈ ਇਹਦੀ ਉਮਰ।
ਠੀਕ ਹੈ, ਇਹਦੀ ਮਾਂ ਆਪਣੇ ਕੋਲ ਘਰੇ ਖੜੀ ਹੈ ਹਨਾ?
ਮਾਂ ਸੀ ਇਹਦੀ ਆਪਣੀ।
ਠੀਕ ਹੈ, ਕਿੰਨੇ ਦੁੱਧ ਤੇ ਚੱਲੀ ਹੈ ਵੀਰੇ ਉਹ?
ਉਹ ਵੀਰੇ ਇਹ ਆਪਣਾ 20 ਪਲੱਸ ਤੇ ਇਹਦੀ ਚੁਆਈ ਹੋਈ ਆ ਸਰਕਾਰੀ।
20 ਪਲੱਸ।
ਠੀਕ ਆ, ਪ੍ਰੂਫ ਆਪਣੇ ਕੋਲ ਹੈਗਾ ਬਕਾਇਦਾ।
ਹਾਂਜੀ ਹਾਂ। ਇਹ ਚੁਆਈ ਇਹਦੀ ਧਨੌਲੇ ਹੋਈ ਹੈ ਜੀ ਆਪਣੇ।
ਇਹ ਕਿੱਥੇ ਚਵਾਈ ਕਰਾਈ ਸੀ ਆਪਾਂ ਇਹ?
ਇੱਕ ਕੱਟੂ ਵੀ ਹੋ ਗਈ।
ਕੱਟੂ ਵੀ ਹੋਈ ਆ ਧਨੌਲੇ ਵੀ।
ਠੀਕ ਹੈ, ਸਰਕਾਰੀ ਚਵਾਈਆਂ ਹੋਈਆਂ ਇਹਦੀਆਂ।
ਹਾਂਜੀ।
ਹਾਂ, ਦੋਏ।
ਰਿਕਾਰਡ ਆਪਾਂ ਚਾਹੇ ਕੋਈ DNA ਕਰਾਵੇ ਆਪਾਂ ਕਰਵਾ ਸਕਦੇ ਜਮਾਂ।
ਹਾਂਜੀ ਹਾਂ।
ਤੇ ਆਪ ਪਤਾ ਕਿਹੜੇ ਸੀਮਨ ਦਾ ਇਹ?
ਇਹ ਜੀ MR ਸੈਗ ਦੇ ਟੀਕੇ ਦਾ 10481 ਦਾ ਜੀ।
10481 ਦਾ।
ਹਾਂਜੀ।
ਕਿੰਨੀ ਉਮਰ ਹੋ ਗਈ ਹੁਣ ਇਹਦੀ?
ਇਹਦੀ 14 ਮਹੀਨੇ ਉਮਰ ਆ ਜੀ।
ਠੀਕ ਆ, ਆਪਾਂ ਸੇਲ ਕਰਨਾ ਇਹ?
ਹਾਂਜੀ, ਸ਼ੇਅਰ ਕਰ ਦਾਂਗੇ ਜੇ ਕੋਈ ਵਧੀਆ ਮੁੱਲ ਦੇ ਦੇ।
ਠੀਕ ਆ, ਸੋ ਟੇਲ ਇਹਦੀ ਜੈਡ ਬਲੈਕ ਆ, 20 ਕਿਲੋ ਵਾਲੀ ਮੱਝ ਦਾ ਇਹ ਬੱਚਾ। ਤੇ ਆਹ ਟੈਸਟੀਕਲ ਵਗੈਰਾ ਦੇਖੋ ਸਾਫ ਸੁਥਰੇ, ਚੰਗਾ ਵਧੀਆ ਸੋਹਣਾ ਮੰਨ ਕੇ ਚੱਲੋ ਵੀ ਕੱਟਾ ਤਿਆਰ ਹੋਣ ਵਾਲਾ। ਤੇ ਪਲੱਸ ਇਹਦੇ ਵਿੱਚ 20 ਕਿਲੋ ਵਾਲੀ ਮਾਂ ਦਾ ਹੈਗਾ ਕਰੈਕਟਰ। ਤੇ ਇਹਦਾ ਮੁੱਲ ਵਗੈਰਾ ਫਿਰ ਕੀ ਕਰਨਾ ਪਾਏ?
ਮੁੱਲ ਆਪਾਂ ਫੋਨ ਤੇ ਕਰਾਂਗੇ ਜੀ।
ਤੋਰ ਦੀ ਭਰਾ ਨੂੰ ਮਾੜਾ ਜਿਹਾ। ਸੋ ਫਿਰ ਮੱਝ ਦੇਖ ਸਕਦੇ ਹੋ, ਜਿਹੜੇ ਆਪਾਂ ਮੱਝ ਦੇਖੀ ਜਾਂਦੇ ਖੜੀ, ਇਹਦੇ ਥੱਲੇ 20 ਕਿਲੋ ਦੁੱਧ ਹਾਜ਼ਰ ਆ, ਚਵਾਈਆਂ ਇਹਦੀਆਂ ਹੋਈਆਂ ਵੀਆਂ, ਮੱਝ ਵੀ ਘਰੇ ਖੜੀ ਆ। ਤੇ ਜਿਹੜੇ ਸੀਮਨ ਦਾ ਹੈਗਾ ਉਹ ਵੀ ਹੋ ਸਕਦਾ ਵੀ ਤੁਹਾਨੂੰ ਸਟਰਾ ਵੀ ਦਿਖਾ ਦੇਣ। ਸੋ ਕੱਟਾ ਦੇਖੋ ਬਹੁਤ ਸੋਹਣਾ ਬਣੂ, ਦੁੱਧ ਵਾਲੇ ਕਰੈਕਟਰ ਪੂਰੇ ਵਧੀਆ। ਕਿਸੇ ਵੀਰ ਨੇ ਬਰੀਡ ਤਿਆਰ ਕਰਨੀ ਆ, ਪਸ਼ੂ ਸੀਮਨ ਤੇ ਨਹੀਂ ਠਹਿਰਦੇ, ਵੀ ਆਪਾਂ ਚੰਗੇ ਰਿਕਾਰਡ ਵਾਲੀ 20 ਕਿਲੋ ਵਾਲੀ ਮੱਝ ਦਾ ਕੱਟਾ ਘਰੇ ਲੈਣਾ ਤੇ ਵੀਰ ਕਹਿੰਦੇ ਰੱਖਣ ਵਾਲਾ ਹੋਇਆ ਬੰਦਾ ਆਪਾਂ ਦੇ ਦਾਂਗੇ।
ਆ ਜਾ ਆ ਜਾ।
ਉਮਰ ਇਹਦੀ 13-14 ਕੁ ਮਹੀਨੇ ਲਗਭਗ ਅਜੇ। ਸੋ ਦੇਖੋ ਕੱਟਾ ਸੋਹਣਾ ਬਣੂਗਾ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ, ਹਾਲੇ ਤਾਂ ਲਗਭਗ ਬੱਚਾ ਹੀ ਆ। ਸੋ ਮਾਂ ਵੀ ਘਰੇ ਖੜੀ ਆ। ਸੋ ਇਹਨਾਂ ਦੋਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਕਿਸੇ ਵੀਰ ਦੇ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।